ਅਸੀਂ ਇਹ ਮਹਿਸੂਸ ਕਰਦੇ ਹਾਂ ਜਥੇਬੰਦੀਆਂ ਵਾਲੇ, ਜਿਹੜੀ ਵੀ ਜਿਹਦੀ ਵੀ ਸਰਕਾਰ ਕੋਈ ਜ਼ਿਆਦਤੀ ਕਰਦੀ ਹੈ ਤਾਂ ਉਹਦੇ ਮੁੱਦੇ ਜ਼ਰੂਰ ਉਠਾਏ ਜਾਣੇ ਚਾਹੀਦੇ ਆ। ਤੁਹਾਨੂੰ ਪਤਾ ਹੈ ਅਸੀਂ ਦਿੱਲੀ ਇੱਕ ਵੱਡਾ ਅੰਦੋਲਨ ਲੜ ਕੇ ਆਏ ਹਾਂ, ਉੱਥੇ ਭਾਜਪਾ ਦੀ ਹਕੂਮਤ ਆ, ਉਹਨਾਂ ਨੇ ਜੋ ਕੁਝ ਸਾਡੇ ਨਾਲ ਸਲੂਕ ਕੀਤਾ, ਮੇਨਲੀ ਉਹ ਸਾਰੇ ਸਵਾਲ ਉਸੇ ਉਹਨਾਂ ਦੇ ਰਵੱਈਏ ਦੇ ਆਲੇ ਦੁਆਲੇ ਘੁੰਮਦੇ ਨੇ, ਜਾਂ ਜਿਹੜਾ ਇਸ ਵੇਲੇ ਅੰਦੋਲਨ ਚੱਲਦਾ ਉਹ ਸਵਾਲ ਵੀ ਉਸ ਰਵੱਈਏ ਦੇ ਆਲੇ ਦੁਆਲੇ ਜਾਂ ਪਾਲਿਸੀਜ਼ ਦੇ ਉੱਤੇ ਨੇ। ਪਿਛਲੇ ਦਿਨੀ ਸ੍ਰੀ ਸੁਨੀਲ ਜਾਖੜ ਹੋਰਾਂ ਨੇ, ਜਿਹੜੇ ਬੀਜੇਪੀ ਦੇ ਇਸ ਵੇਲੇ ਪ੍ਰਧਾਨ ਨੇ, ਕਿਸੇ ਵੇਲੇ ਕਾਂਗਰਸ ਦੇ ਪ੍ਰਧਾਨ ਹੁੰਦੇ ਸੀ, ਉਹਨਾਂ ਨੇ ਇੱਕ press confrance ਕੀਤੀ ਹੈ। ਕਿਹਾ ਇਹ ਗਿਆ ਸੀ ਭਈ ਉਹ ਸਾਡੇ ਸਵਾਲਾਂ ਦੇ ਜਵਾਬ ਦੇਣਗੇ। ਇੱਕ ਵੀ ਸਵਾਲ ਦਾ ਸਾਡੇ ਦਾ ਜਵਾਬ ਉਹਨਾਂ ਨੇ ਆਪਣੀ ਸਾਰੀ press confrance ਵਿੱਚ ਦਿੱਤਾ ਨਹੀਂ, ਸਿਰਫ ਮੱਡ ਸਲਿੰਗਿੰਗ ਕੀਤੀ ਹੈ, ਇਸ ਤੋਂ ਬਾਅਦ ਕੁਝ ਨਹੀਂ ਹੋਇਆ, ਚਿੱਕੜ ਸਿੱਟਣ ਤੋਂ ਸਿਵਾ ਕੁਝ ਨਹੀਂ ਹੋਇਆ। ਫਿਰ ਵੀ ਜੋ ਕੁਝ ਉਹਨਾਂ ਨੇ ਕਿਹਾ ਉਹਦੇ ਤੇ ਕੁਝ ਅਸੀਂ ਆਪਣਾ ਰਿਐਕਸ਼ਨ ਤੁਹਾਡੇ ਰਾਹੀਂ ਪਹੁੰਚਾਉਣਾ ਚਾਹੁੰਦੇ ਹਾਂ। ਉਹਨਾਂ ਨੇ ਇੱਕ ਗੱਲ ਕਹੀ ਸੀ ਭਈ ਉਹ ਦੋ ਹਜ਼ਾਰ ਚੌਦਾਂ ਚ ਆਏ, ਉਦੋਂ ਕਣਕ ਤੇ ਝੋਨਾ ਬੱਤੀ ਹਜ਼ਾਰ ਕਰੋੜ ਰੁਪਏ ਦਾ ਪੰਜਾਬ ਵਿੱਚ ਵਿਕਿਆ ਸੀ ਤੇ ਹੁਣ ਦੋ ਹਜ਼ਾਰ ਚੌਵੀ ਵਿੱਚ ਇਹੀ ਸੱਤਰ ਹਜ਼ਾਰ ਕਰੋੜ ਦਾ ਵਿਕਿਆ। ਸਾਡਾ ਇਹ ਕਹਿਣਾ ਹੈ ਵੀ ਉਹਨਾਂ ਨੇ A two F L ਦੇ ਹਿਸਾਬ ਨਾਲ ਇਹ ਭਾਅ ਮਿਥਿਆ। ਉਹਨਾਂ ਦਾ ਵਾਅਦਾ ਸੀ C two ਪੰਜਾਹ ਪਰਸੈਂਟ ਦਾ। ਜੇ C C two ਪੰਜਾਹ ਪਰਸੈਂਟ ਦੇ ਹਿਸਾਬ ਨਾਲ ਦਿੰਦੇ ਤਾਂ ਅੱਜ ਇਹੀ ਤਿਹੱਤਰ ਹਜ਼ਾਰ ਕਰੋੜ ਦਾ ਇਹ ਸਾਡੀ ਦੋਏ ਫਸਲਾਂ ਹੋਣੀਆਂ ਸੀ। ਇਹ ਇੱਕ ਸਾਲ ਵਿੱਚ ਤਿੰਨ ਹਜ਼ਾਰ ਕਰੋੜ ਰੁਪਈਆ ਸਾਡਾ ਉਹ ਰਗੜ ਗਏ। ਇਹ ਤੇ ਪਹਿਲਾਂ ਹਰ ਸਾਲ ਵਿੱਚ ਜਿਹੜਾ A two F L ਨਾਲ ਸਾਨੂੰ ਘਾਟਾ ਪੈਂਦਾ ਰਿਹਾ ਉਹ ਅਲੱਗ। ਇਹ ਉਹਨਾਂ ਨੇ ਕਿਉਂ ਨਹੀਂ ਸਪਸ਼ਟ ਕੀਤਾ ਵੀ ਉਹ ਇਹ C two ਪੰਜਾਹ ਪਰਸੈਂਟ ਦਾ ਫਾਰਮੂਲਾ ਜਿਹੜਾ ਉਹਨਾਂ ਦੇ ਮੈਨੀਫੈਸਟੋ ਮੈਨੀਫੈਸਟੋ ਵਿੱਚ ਵੀ ਸੀ, ਉਹ ਉਹਨਾਂ ਨੇ ਕਿਉਂ ਉਹਨੂੰ ਇਗਨੋਰ ਕਰੀ ਰੱਖਿਆ, A two F L ਦੇ ਮੁਤਾਬਕ ਭਾਅ ਦੇ ਕੇ ਸਾਨੂੰ ਟਾਲਦੇ ਰਹੇ? ਦੂਜੀ ਗੱਲ, ਜਦੋਂ ਇਸ ਤਰ੍ਹਾਂ ਦੀ ਗੱਲ ਕਰਦੇ ਆ ਤਾਂ ਸਾਡਾ ਸਵਾਲ ਹੈ ਵੀ ਜਿਹੜੀ ਕਾਸਟ ਆਫ ਪ੍ਰੋਡਕਸ਼ਨ ਵਧੀ ਹੈ ਲਗਾਤਾਰ ਦਸ ਸਾਲਾਂ 'ਚ, ਉਹਦਾ ਉਹ ਜ਼ਿਕਰ ਕਿਉਂ ਨਹੀਂ ਕਰਦੇ? ਉਸ ਵੇਲੇ ਮਿਸਾਲ ਦੇ ਤੌਰ ਤੇ ਡੀਜ਼ਲ ਦਾ ਰੇਟ ਪਚਵੰਜਾ ਰੁਪਏ ਅਠਤਾਲੀ ਪੈਸੇ ਪਰ ਲੀਟਰ ਸੀ, ਜਿਹੜਾ ਇਸ ਵੇਲੇ ਸਤਾਸੀ ਰੁਪਏ ਗਿਆਰਾਂ ਪੈਸੇ ਹੈ, ਸੱਠ ਪਰਸੈਂਟ ਇਨਕਰੀਜ਼ ਹੈ। ਇੱਕ ਟਰੈਕਟਰ, ਆਮ ਟਰੈਕਟਰ ਜਿਹੜਾ ਸੀ ਸਵਰਾਜ ਦਾ ਮੈਂ ਜ਼ਿਕਰ ਕਰਾਂ, ਸਾਢੇ ਤਿੰਨ ਲੱਖ ਰੁਪਏ ਦਾ ਸੀ ਉਸ ਵੇਲੇ ਦੋ ਹਜ਼ਾਰ ਚੌਦਾਂ ਚ, ਜਿਹਦੀ ਕੀਮਤ ਇਸ ਵੇਲੇ ਸੱਤ ਲੱਖ ਚੁਰਾਸੀ ਹਜ਼ਾਰ ਚਾਰ ਸੌ ਰੁਪਏ ਹੈ। ਇੱਕ ਸੌ ਪੱਚੀ ਪਰਸੈਂਟ ਇਨਕਰੀਜ਼ ਹੈ, ਦੁੱਗਣੇ ਤੋਂ ਵੀ ਵੱਧ ਗਿਆ।
ਇਸੇ ਤਰ੍ਹਾਂ ਹਰ ਚੀਜ਼ ਦੇ ਰੇਟ ਵਧੇ। ਇੱਕ ਹੋਰ ਬੜੀ ਕਮਾਲ ਹੋਈ, ਭਾਜਪਾ ਦੇ ਆਉਣ ਤੋਂ ਪਹਿਲਾਂ ਕਦੇ ਐਗਰੀਕਲਚਰ ਇਨਪੁਟਸ ਦੇ ਉੱਤੇ ਕੋਈ ਟੈਕਸ ਨਹੀਂ ਸੀ ਹੁੰਦਾ। ਇਹਨਾਂ ਨੇ ਪਹਿਲਾਂ ਅਠਾਰਾਂ ਪਰਸੈਂਟ ਜੀਐਸਟੀ ਲਾਇਆ ਤੇ ਹੁਣ ਅਠਾਈ ਪਰਸੈਂਟ ਜੀਐਸਟੀ ਲਾਇਆ। ਇਹ ਕੰਮ ਤਾਂ ਭਾਜਪਾ ਦਾ ਕੀਤਾ, ਇਹਦਾ ਉਹ ਜ਼ਿਕਰ ਕਿਉਂ ਨਹੀਂ ਕਰਦੇ? ਇਸੇ ਤਰ੍ਹਾਂ ਉਹਨਾਂ ਨੇ ਇੱਕ ਕਿਹਾ ਵੀ ਅਸੀਂ ਪਾਣੀ ਦੇ ਮੋਰਚੇ ਤੇ ਕੰਮ ਬਹੁਤ ਕੀਤਾ ਸੀ, ਫਿਰ ਅਸੀਂ ਚੁੱਪ ਕਿਉਂ ਕਰ ਗਏ? ਮੇਰਾ ਜਵਾਬ ਬੜਾ ਸਪਸ਼ਟ ਹੈ, ਅਸੀਂ ਮੋਰਚਾ ਹਾਲੇ ਵੀ ਲਾਉਣਾ ਹੈ, ਪਰ ਕਿਉਂਕਿ ਸਾਡੇ ਸਾਥੀਆਂ ਨੇ ਬਾਰਡਰ ਤੇ ਮੋਰਚਾ ਲਾ ਦਿੱਤਾ ਸੀ, ਅਸੀਂ ਉਹ ਮੋਰਚਾ ਕਮਜ਼ੋਰ ਨਹੀਂ ਕਰਨਾ ਚਾਹੁੰਦੇ। ਸਾਨੂੰ ਸਾਡੇ ਕੰਮ ਦਾ ਪਤਾ ਹੈ, ਅਸੀਂ ਇਲੈਕਸ਼ਨ ਨਹੀਂ ਲੜ ਰਹੇ, ਅਸੀਂ ਕਿਸਾਨਾਂ ਦੀਆਂ ਮੰਗਾਂ ਲਈ ਪਹਿਲਾਂ ਵੀ ਲੜਦੇ ਸੀ, ਹੁਣ ਵੀ ਲੜਦੇ ਹਾਂ, ਫੇਰ ਵੀ ਲੜਾਂਗੇ। ਸਾਨੂੰ ਪਤਾ ਹੈ ਵੀ ਕਿਹੜਾ ਮੋਰਚਾ ਅਸੀਂ ਕਦੋਂ ਲਾਉਣਾ ਸੀ। ਇੱਕ ਮੋਰਚੇ ਨੂੰ ਕਮਜ਼ੋਰ ਕਰਨ ਵਾਸਤੇ ਦੂਜਾ ਮੋਰਚਾ ਨਹੀਂ ਸੀ ਲਾਉਣਾ ਚਾਹੁੰਦੇ। ਇਹ ਸਾਡੇ ਮੂੰਹ 'ਚ ਗੱਲ ਨਾ ਪਾਉਣ। ਤੀਸਰੀ ਗੱਲ ਇੱਕ ਇਹ ਵੀ ਮੈਨੂੰ ਸਾਨੂੰ ਮਹਿਸੂਸ ਹੁੰਦੀ ਹੈ ਵੀ ਅੱਜ ਭਾਜਪਾ ਵਾਲੇ ਜਿੱਦਾਂ ਜਿੱਦਾਂ ਦਾ ਬਿਹੇਵੀਅਰ ਉਹਨਾਂ ਦਾ ਹੈਗਾ, ਅਸੀਂ ਇਲੈਕਸ਼ਨ ਕਮਿਸ਼ਨ ਨੂੰ ਮਿਲ ਕੇ ਗੱਲ ਕਹੀ ਸੀ, ਉਹਨਾਂ ਨੇ ਪਹਿਲਾਂ ਉਹ ਮਿਲੇ, ਉਹਦੇ ਜਵਾਬ 'ਚ ਅਸੀਂ ਕਮਿਸ਼ਨ ਨੂੰ ਕਹਿ ਕੇ ਆਏ ਵੀ ਸਾਡਾ ਸਾਰਾ ਸਵਾਲ ਕਰਨ ਦਾ ਪ੍ਰੋਗਰਾਮ ਟੋਟਲੀ ਪੀਸਫੁਲ ਹੋਏਗਾ, ਅਸੀਂ ਕਿਤੇ ਵਾਇਲੈਂਟ ਨਹੀਂ ਹੋਵਾਂਗੇ, ਸਵਾਲ ਕਰਨਾ ਸਾਡਾ ਅਧਿਕਾਰ ਹੈ। ਡੈਮੋਕ੍ਰੇਸੀ ਦੇ ਵਿੱਚ ਲੋਕਾਂ ਨੂੰ ਉਹਨਾਂ ਨੇ ਆਪਣਾ ਨੁਮਾਇੰਦਾ ਚੁਣਨਾ ਹੈ, ਉਹਨਾਂ ਨੂੰ ਅਧਿਕਾਰ ਹੈ ਸਵਾਲ ਕਰਨ, ਪੁੱਛਣ ਵੀ ਉਹਨਾਂ ਦੀ ਕੀ ਪਾਲਿਸੀ ਹੈ।